ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਅ, ਬੇਨਤੀ ਹੈ, ਜਾਣਕਾਰੀ ਦਿੱਤੀ ਜਾਂਦੀ ਹੈ ਕਿ ਰੋਜ਼ਾਨਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਉਹ ਨਗਰ ਕੀਰਤਨ ਵੀ ਕੀਤਾ ਜਾ ਰਿਹਾ ਤੇ ਆਸ-ਪਾਸ ਦੀ ਸਾਰੀਆਂ ਸੰਗਤਾਂ ਨੂੰ, ਸਾਸਕਾਟੂਨ, ਵਿਨੀਪੈਗ, ਕੈਲਗਰੀ, ਐਡਮਿੰਟਨ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਗੁਰਦੁਆਰਾ ਸਿੱਖ ਸੁਸਾਇਟੀ ਰਜਾਇਨਾ ਵੱਲੋਂ ਨਗਰ ਕੀਰਤਨ ਜਿਹੜਾ ਹੈ ਉਹ ਕੱਲ੍ਹ ਸ਼ਨੀਵਾਰ ਨੂੰ ਸਵੇਰੇ ਆਰੰਭ ਹੋਏਗਾ ਦਸ ਵਜੇ, ਤੇ ਆਪ ਸਾਰੀਆਂ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਤੇ ਨਾਲ ਹੀ ਦੂਜਾ ਉਹਨਾਂ ਦੇ ਵੱਲੋਂ ਸਗੋਂ ਇੱਕ ਹੈਗਾ ਪ੍ਰੋਗਰਾਮ ਜਿਹੜਾ ਸ- ਅੰਮ੍ਰਿਤ ਸੰਚਾਰ ਹੋ ਰਿਹਾ ਛੇ ਜੂਨ ਨੂੰ, ਤੇ ਜਿੰਨੇ ਵੀ ਸੰਗਤਾਂ ਨੇ ਆਸ-ਪਾਸ ਦੀਆਂ ਜਾਂ ਕਈ ਛੋਟੇ ਟਾਊਨ ਵਿੱਚ ਰਹਿੰਦੇ ਨੇ, ਸਾਸਕਾਟੂਨ ਰਹਿੰਦੇ ਆਸੇ-ਪਾਸੇ, ਇਹ ਜਿਹੜੀ ਇਹ ਵੀਡੀਓ ਆਪ ਜੀ ਸ਼ੇਅਰ ਕਰੋ ਤਾਂ ਕਿ ਇਹ ਸਾਰੀਆਂ ਸੰਗਤਾਂ ਤੱਕ ਪਹੁੰਚ ਸਕਣ ਜਿਹੜੇ ਅੰਮ੍ਰਿਤ ਦੇ ਅਭਿਲਾਸ਼ੀ ਹਨ। ਅ, Gurdwara Sahib Sikh Society of Regina ਨੇ ਇੰਤਜ਼ਾਮ ਕੀਤਾ ਹੋਇਆ ਅੰਮ- ਅੰਮ੍ਰਿਤ ਸੰਚਾਰ ਦਾ। ਸੋ ਸਾਰੇ ਮਾਈ ਭਾਈ ਨੂੰ ਬੇਨਤੀ ਹੈ ਕਿ ਜਿਹੜੇ ਵੀ ਅੰਮ੍ਰਿਤ ਅਭਿਲਾਖੀ ਹਨ ਉਹ ਮੈਂਬਰਾਂ ਨਾਲ ਕੰਟੈਕਟ ਕਰਨ ਤੇ ਅੰਮ੍ਰਿਤ ਛਕ ਕੇ ਗੁਰੂ ਮਹਾਰਾਜ ਜੀ ਦੇ ਲੜ ਲੱਗਣ। ਛੇ ਜੂਨ ਨੂੰ ਅੰਮ੍ਰਿਤ ਸੰਚਾਰ ਕੀਤਾ ਜਾਵੇਗਾ। ਤੇ ਆਪ ਜੀ ਨੂੰ ਬੇਨਤੀ ਹੈ ਕਿ ਗੁਰਦੁਆਰਾ ਆਪਣਾ ਹਰ ਸ਼ਨੀਵਾਰ ਨੂੰ ਸ਼ਾਮ ਨੂੰ ਦੀਵਾਨ ਹੁੰਦੇ ਨੇ ਗੁਰਦੁਆਰਾ ਵਨ ਸਿੱਖ ਸੈਂਟਰ ਵਿਖੇ, ਤੇ ਆਪਣਾ ਹਰ ਵੇਲੇ ਹਰ ਐਤਵਾਰ ਨੂੰ ਜਿਹੜਾ ਹੈ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤਕਰੀਬਨ ਲਗਾਤਾਰ ਦੋ ਸਾਲ ਤੋਂ ਕੰਟੀਨਿਊ, ਸਾਧ ਸੰਗਤ ਜੀ, ਕੰਟੀਨਿਊ ਗੁਰੂ ਸਾਹਿਬ ਜੀ ਨੇ ਬਖਸ਼ਿਸ਼ਾਂ ਕੀਤੀਆਂ ਨੇ ਤੇ ਚੁਪਹਿਰਾ ਸਾਹਿਬ ਆਪਾਂ ਕਰਦੇ ਹੈਗੇ ਆ। ਹਰ ਐਤਵਾਰ ਨੂੰ ਜਿਹੜਾ ਬਾਰਾਂ ਵਜੇ ਉਹ ਚੁਪਹਿਰਾ ਸਾਹਿਬ ਹੁੰਦਾ ਹੈ, ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਲਾ ਕੇ ਬਾਣੀਆਂ ਪੜ੍ਹ ਕੇ ਆਪਣੇ ਜਿਹੜੀ ਹੈ ਮਨੋਕਾਮਨਾਵਾਂ ਪੂਰਨ ਕਰਾਓ। ਸੱਚੇ ਪਾਤਸ਼ਾਹ ਹਰ ਦੁੱਖ ਦੂਰ ਕਰਦੇ ਨੇ। ਬਾਬਾ ਜੀ ਹਰ ਕਿਸੇ ਦੀ ਅ, ਜਿਹੜੀ ਫਰਿਆਦ ਹੈ, ਬੇਨਤੀ ਹੈ, ਉਹ ਸਰਵਣ ਕਰਦੇ ਨੇ। ਜਿਹੜੇ ਗੁਰੂ ਸਾਹਿਬ ਜੀ ਦੇ ਨਾਲ ਪਿਆਰ ਕਰਦੇ ਨੇ, ਸਰਧਾ ਭਾਵਨਾ ਦੇ ਨਾਲ ਅ, ਚੁਪਹਿਰਾ ਸਾਹਿਬ ਕੱਟਦੇ ਨੇ, ਗੁਰੂ ਸਾਹਿਬ ਬਾਬਾ ਜੀ ਉਹਨਾਂ ਦੇ ਦੁੱਖ ਦੂਰ ਕਰ ਦਿੰਦੇ ਹੈਗੇ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।